ਉਹਦੇ ਵਾਲਾ ਪੇਜ ਉਹ ਚਲਾ ਲੈਣ, ਉਹ ਆਪਦੇ ਘਰੇ ਚਲਾ ਲੈਣ, ਉਹ ਜਿਹੜਾ ਕੁਛ ਉਹ ਕਰਦੀ ਸੀ ਉਹ ਕਰਕੇ ਲਿਖ ਲੈਣਾ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਜਿਹੜਾ ਉਹਦਾ ਸਾਥ ਦੇ ਰਹੇ ਨੇ। ਇਹ ਸਗਾ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਵੀ ਤੁਸੀਂ ਉਹਨਾਂ ਦੇ ਪੇਜ ਬੰਦ ਕਰੋ। ਕਿਉਂ ਨਹੀਂ ਕਰਦੇ, ਆਵਾਜ਼ ਬੁਲੰਦ ਕਰਦੇ? ਜਿਹੜਾ ਕੋਈ ਲੱਚਰਤਾ ਫੈਲਾਉਂਦਾ, ਜਿਹੜਾ ਕੋਈ ਅਸ਼ਲੀਲਤਾ ਫੈਲਾਉਂਦਾ, ਉਹਦੇ ਪੇਜ ਸਰਕਾਰ ਬੰਦ ਕਰੇ। ਜਿਹੜੇ ਲੋਕ ਨੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੁਣ ਵੀ ਤੁਹਾਡੀਆਂ ਧੀਆਂ ਭੈਣਾਂ ਕੱਲ੍ਹ ਨੂੰ ਇਹੋ ਜਿਹੇ ਕਰਨੇ, ਤੁਸੀਂ ਕਰਨ ਦੇ ਦਿਓਗੇ ਇਹ ਚੀਜ਼ਾਂ ਜੋ ਕੁਛ ਉਹ ਕਰਦੀ ਰਹੀ ਆ? ਇਹ ਪੰਜਾਬ ਦਾ ਸੱਭਿਆਚਾਰ ਆ। ਇਹ ਦੇਖੋ, ਇਹ ਗੁਰਾਂ ਦੇ ਪੀਰਾਂ ਦੇ ਨਾਂ ਤੇ ਇਹ ਵੱਸਦਾ, ਗੁਰਾਂ ਪੀਰਾਂ ਦੀ ਧਰਤੀ ਆ। ਇੱਥੇ ਇਹੋ ਜਿਹਾ ਜਿਹੜਾ ਗੰਦ ਨਹੀਂ ਪੈਣ ਦਿੱਤਾ ਜਾਊਗਾ, ਇਹ ਸਮਝ ਲੈਣ ਸਾਰੇ ਲੋਕ। ਸਾਡਾ ਪੰਜਾਬ ਆ, ਅਸੀਂ ਪੰਜਾਬ ਦੀ ਹੋਂਦ ਨੂੰ ਕਿਵੇਂ ਖਰਾਬ ਕਰਦੇ ਹਾਂ? ਆਪਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਆਪਣਾ ਘਰ ਆ। ਆਪਾਂ ਜੇ ਘਰ ਦੇ ਵਿੱਚ ਕੋਈ ਅਸ਼ਲੀਲਤਾ ਫੈਲਾਵਾਂਗੇ, ਘਰ ਖਰਾਬ ਹੋ ਜੂ ਨਾ, ਸਾਰੇ ਵਿਗੜ ਜੂ ਢਾਂਚਾ। ਇਹ ਪੰਜਾਬ ਵੀ ਸਾਡਾ ਘਰ ਆ।
ਬਿਲਕੁਲ।
ਇਹ ਸਾਨੂੰ ਸਮਝਣਾ, ਜੇ ਅਸੀਂ ਇੱਥੇ ਰਹੇ, ਸਤਿਗੁਰਾਂ ਨੇ ਸਾਨੂੰ ਇੱਥੇ ਦਾ ਜਨਮ ਦੇਤਾ, ਇਹ ਸਾਰੀ ਸਾਡਾ ਜਿੰਨੇ ਵੀ ਲੋਕ ਇੱਥੇ ਬਣ, ਸਾਰੇ ਸਾਡੇ ਭੈਣ ਭਰਾ ਨੇ, ਕਿਸੇ ਧਰਮ ਦੇ ਵਿੱਚ ਹੋਣ ਉਹ। ਸਾਡਾ ਫਰਜ਼ ਬਣਦਾ ਇਹਨੂੰ ਨਵਾਂ ਨੋਰਾ ਰੱਖਣਾ, ਸਾਡਾ ਫਰਜ਼ ਬਣਦਾ ਇਹਨੂੰ ਚੜ੍ਹਦੀ ਕਲਾ ਵੱਲ ਲਿਜਾਣਾ। ਪਰ ਅਸੀਂ ਤਾਂ ਗੰਦਗੀ ਨੂੰ ਪ੍ਰਪੋਂਟ ਦੇਤਾ। ਹੁਣ ਸਾਡੇ ਮਾਈਂਡ ਹੀ ਇਹੋ ਜਿਹੇ ਬਣ ਗਏ ਸਾਰਿਆਂ ਦੇ ਵੀ ਸਾਰੇ ਪਾਸੇ ਗੰਦਗੀ ਗੰਦਗੀ ਫੈਲ ਹੋ ਰਹੀ ਹੈ ਚਾਰੇ ਪਾਸੇ। ਉਹਨੂੰ ਕਹਿਣਗੇ ਚੰਗਾ ਕਰਦੀ ਸੀ ਉਹ, ਐਂ ਕਰਤਾ, ਬਹੁਤ ਚੰਗਾ। ਕੀ ਚੰਗਾ ਕਰਤਾ ਉਹਨੇ? ਕੀ ਕਲੰਕ ਲਾਤਾ ਉਹਨੇ ਤਾਂ।